ਸ੍ਰੀ ਗੀਤਾ ਭਵਨ ਤਪਾ ਮੰਡੀ, ਜਿੱਥੇ ਵੱਖ-ਵੱਖ ਦੇਵੀ ਦੇਵਤਿਆਂ ਦੇ ਸਰੂਪ ਬਣੇ ਹੋਏ ਹੈ, ਉੱਥੇ ਗੀਤਾ ਭਵਨ ਦੇ ਵਿਹੜੇ ਵਿੱਚ ਜਗਸ਼ਾਲਾ ਤਿਆਰ ਕੀਤੀ ਗਈ ਹੈ, ਕਿਉਂਕਿ ਜਦੋਂ ਵੀ ਕੋਈ ਛੋਟਾ ਜਿਹਾ ਵੱਡਾ ਸਮਾਗਮ ਹੁੰਦਾ ਹੈ ਤਾਂ ਹਵਨ ਯੱਗ ਕਰਨ ਲਈ ਕਾਫੀ ਸਮਾਨ ਦਾ ਪ੍ਰਬੰਧ ਕਰਨਾ ਪੈਂਦਾ ਸੀ, ਪਰ ਹੁਣ ਪੱਕੇ ਤੌਰ 'ਤੇ ਹੀ ਗੀਤਾ ਭਵਨ ਦੇ ਵਿੱਚ ਜਗਸ਼ਾਲਾ ਬਣਾ ਦਿੱਤੀ ਗਈ ਹੈ, ਜੋ ਕਿ ਬਿਲਕੁਲ ਤਿਆਰ ਹੈ। ਹੁਣ ਤਾਂ ਸ਼ਾਸਤਰੀ ਪੰਡਿਤ ਜੀ ਮਹਾਰਾਜ ਵੱਲੋਂ ਬਸ ਜੋ ਸਮਾਨ ਵਰਤੋਂ 'ਚ ਆਉਣ ਵਾਲਾ ਹੈ ਹਵਨ ਦੇ, ਉਸੇ ਦੀ ਜ਼ਰੂਰਤ ਪੈਣੀ ਹੈ। ਇਹ ਇਹਦੀ ਸੇਵਾ ਕਰਵਾਈ ਹੈ ਸ਼੍ਰੀਮਤੀ ਕਮਲਾ ਦੇਵੀ, ਧਰਮ ਪਤਨੀ ਸਵਰਗੀ ਮਾਸਟਰ ਪਵਨ ਕੁਮਾਰ ਤਾਜੋ ਵਾਲੇ, ਅਤੇ ਸ਼੍ਰੀਮਤੀ ਸੁਨੈਣਾ ਮਿੱਤਲ, ਧਰਮ ਪਤਨੀ ਸ਼੍ਰੀ ਕੇਵਲ ਕ੍ਰਿਸ਼ਨ ਮਿੱਤਲ ਢਿਲਵਾਂ ਵਾਲਿਆਂ ਵੱਲੋਂ ਇਹ ਜਗਸ਼ਾਲਾ ਦੀ ਸੇਵਾ ਕਰਵਾਈ ਗਈ ਹੈ। ਚਲੋ ਪ੍ਰਭੂ ਸ਼੍ਰੀ ਰਾਮ ਜੀ ਉਹਨਾਂ ਪਰਿਵਾਰਾਂ 'ਤੇ ਮਿਹਰ ਭਰੇ ਹੱਥ ਰੱਖਣ। ਇਹ ਸਾਰਾ ਗੀਤਾ ਭਵਨ ਦਾ ਵਿਊ ਦਿਖਾ ਰਿਹਾ ਤੁਹਾਨੂੰ। ਬਾਕੀ ਹੁਣ ਜੇ ਹੋਰ ਦਾਨਵੀਰਾਂ ਦੀ ਕਿਰਪਾ ਹੋ ਜੇ, ਹਾਲ ਹੈ ਜੋ ਗੀਤਾ ਭਵਨ ਦੇ ਵਿੱਚ ਕਾਫੀ ਪੁਰਾਣਾ ਬਣਿਆ ਹੋਇਆ, ਇਹਨੂੰ ਨਵੇਂ ਸਿਰੇ ਤੋਂ ਬਣਾਇਆ ਜਾਵੇ, ਕਿਉਂਕਿ ਹਾਲ ਕਾਫੀ ਨੀਵਾਂ ਹੋ ਚੁੱਕਿਆ। ਇਹ ਵੀ ਇੱਕ ਦਿਨ ਉੱਚਾ ਹੋ ਜਾਏਗਾ ਅਤੇ ਨਵੀਂ ਦਿੱਖ ਦਿੱਤੀ ਜਾਵੇਗੀ। ਗੀਤਾ ਭਵਨ ਕਮੇਟੀ ਦੇ ਪ੍ਰਧਾਨ ਆਸ਼ੂ ਭੂਤ ਅਤੇ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਆ ਤੁਹਾਨੂੰ ਜੋ ਇਹ ਹਾਲ ਨਵਾਂ ਬਣਾਇਆ ਗਿਆ, ਬਹੁਤ ਹੀ ਵਧੀਆ ਹਾਲ ਬਣਾਇਆ ਗਿਆ, ਜਿਸ ਵਿੱਚ ਸਾਡੇ ਸ਼ਹਿਰ ਦੇ ਕਾਂਗਰਸੀ ਆਗੂ ਪ੍ਰੇਮ ਕੁਮਾਰ ਭੂਤ, ਜਿਨ੍ਹਾਂ ਨੇ ਸ਼ਹਿਰ ਲਈ ਕਾਫੀ ਕੁਛ ਕੀਤਾ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਸ਼੍ਰੀ ਪ੍ਰੇਮ ਕੁਮਾਰ ਜੀ ਭੂਤ ਅਤੇ ਉਹਨਾਂ ਦੀ ਧਰਮ ਪਤਨੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਸ਼੍ਰੀ ਗੀਤਾ ਭਵਨ ਦੇ ਵਿੱਚ ਸ਼ਿਵ ਭੋਲੇ ਜੀ, ਵੀਰ ਹਨੂੰਮਾਨ ਜੀ, ਮਾਤਾ ਸ਼ੇਰਾਂ ਵਾਲੀ, ਭਗਵਾਨ ਸ਼੍ਰੀ ਰਾਮ ਜੀ ਦੇ ਮੰਦਰ ਬਣਾਏ ਗਏ ਨੇ। ਅਤੇ ਹੁਣ ਤਾਂ ਕੋਈ ਦਾਨੀ ਸੱਜਣ ਆ ਫਿਰ ਤੁਹਾਨੂੰ ਜਗਸ਼ਾਲਾ ਦਾ ਵਿਊਜ਼ ਦਿਖਾ ਰਹੇ ਹਾਂ। ਬਸ ਇਹ ਹਾਲ ਦੀ ਕਮੀ ਰਹਿੰਦੀ ਹੈ ਗੀਤਾ ਭਵਨ ਦੇ ਵਿੱਚ। ਹਾਲ ਵਧੀਆ ਉੱਚਾ ਕਰਕੇ ਬਣਾਇਆ ਜਾਵੇ ਤਾਂ ਗੀਤਾ ਭਵਨ ਦੀ ਦਿੱਖ ਦੇ ਵਿੱਚ ਹੋਰ ਵਾਧਾ ਹੋਵੇਗਾ। ਤਾਂ ਅਗਰ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਤੁਹਾਡਾ ਆਪਣਾ Vijay Sharma, Vijay studio, school road, Tapa. ਧੰਨਵਾਦ।